ਜੀ।
ਹਾਂਜੀ, ਅੰਬਰਸਰੀ ਵੜੀ ਉੱਤੇ ਬਣਾਈ, ਤਿਆਰ ਹੋ ਗਈ ਜੀ ਸੁੱਕ ਕੇ।
ਅੱਛਾ ਜੀ।
ਤੇ ਬਰੀਕ ਕਰੀਆਂ ਸੀ, ਹੁਣ ਸੁੱਕਦੀਆਂ ਨਹੀਂ, ਧੁੱਪ ਘੱਟ ਹੁੰਦੀ।
ਅੱਛਾ ਜੀ।
ਤੇ ਬਹੁਤ ਸੋਹਣੀ ਸੁੱਕ ਗਈ ਆ।
ਅੱਛਾ।
ਤੇ ਕੜਕ ਗਈ ਆ।
ਅੱਛਾ।
ਹੁਣ ਇਹਨਾਂ ਨੂੰ ਡੱਬੇ 'ਚ ਬੰਦ ਕਰਕੇ
ਅੱਛਾ ਜੀ।
ਤੇ ਰੱਖ ਲਾਂਗੇ।
ਠੀਕ ਆ ਜੀ।
ਇਹ ਖਰਾਬ ਨਹੀਂ ਹੁੰਦੀਆਂ ਜਿੰਨਾ ਚਿਰ ਜਿੰਨਾ ਚਿਰ ਮਰਜ਼ੀ ਰੱਖ ਲਓ।
ਅੱਛਾ, ਜਿੰਨਾ ਚਿਰ ਮਰਜ਼ੀ ਰੱਖ ਲਓ।
ਹਾਂ, ਇਹ ਖਰਾਬ ਨਹੀਂ ਹੁੰਦੀ।
ਹਾਂਜੀ।
ਇਹ ਨਾਲ ਸਬਜ਼ੀ ਬਹੁਤ ਵਧੀਆ ਬਣਦੀ।
ਹਾਂਜੀ, ਇਹ ਨਾ ਇੱਕ ਤਾਂ ਇਹ ਹੈ ਜੀ ਵੀ ਬਾਕੀ ਮਸਾਲੇ ਜਿਹੜੇ ਆ ਆਪਾਂ ਆਪਦੇ ਘਰੇ ਜਿੰਨੇ ਮਰਜ਼ੀ ਵੀ ਲੋੜ ਮੁਤਾਬਕ ਪਾ ਸਕਦੇ ਹਾਂ।
ਘਰੇ ਘਰੇ ਬਣਾ
ਜਿਹੜੀ ਉੱਥੇ ਅੰਬਰਸਰੀ ਵੜੀ ਹੁੰਦੀ ਆ, ਉਹਦੇ 'ਚ ਮਸਾਲਾ ਬਹੁਤ ਜ਼ਿਆਦਾ ਹੁੰਦਾ ਜੀ। ਅਤੇ ਇੱਕ ਵੀ ਆਪਾਂ ਆਪਦਾ ਉਹਦੇ 'ਚੋਂ ਕਈ ਵਾਰੀ ਕਿਰਕ ਆਉਂਦੀ ਆ, ਦੂਜਾ ਆਉਂਦਾ ਰੋੜ ਆ ਜਾਂਦੇ ਆ।
ਰੋੜ ਆ ਜਾਂਦੇ।
ਇਹ ਤੁਸੀਂ ਆਪਦੀ ਸਫਾਈ ਨਾਲ ਬਣਾ ਸਕਦੇ ਜੀ, ਬਹੁਤ ਵਧੀਆ ਬਣਦੀ ਹੈ ਜੀ, ਬਹੁਤ ਸਵਾਦ ਬਣਦੀ ਆ। ਅਤੇ ਤੁਸੀਂ ਵੀ ਬਣਾਓ ਸਾਰੇ।
ਇਹ ਬਾਕੀ ਇਹ ਵੀ ਜਦੋਂ ਜ਼ਿਆਦਾ ਧੁੱਪ ਪੈਂਦੀ ਨਾ ਵੱਡੀਆਂ ਗਰਮੀਆਂ 'ਚ, ਉਹ ਤਾਂ ਛੇਤੀ ਸੁੱਕ ਜਾਂਦੀਆਂ ਦੋ ਤਿੰਨ ਦਿਨਾਂ 'ਚ।
ਹਾਂਜੀ। ਹਾਂਜੀ ਹਾਂਜੀ ਗਰਮੀ 'ਚ ਬਣਾਓਗੇ ਤਾਂ ਵੱਡੇ ਹੀ ਉਸੇ ਤਰ੍ਹਾਂ ਦਾ ਆਕਾਰ ਦੇ ਦਾਂਗੇ ਆਪਾਂ ਵ ਵੜੀ ਵਰਗਾ ਹੀ। ਇਹ ਤਾਂ ਆਪਾਂ ਵੀ ਛੋਟੀਆਂ ਤਾਂ ਬਣਾਈਆਂ ਨੇ ਅਤੇ ਵੀ ਧੁੱਪ ਘੱਟ ਸੀ ਅਤੇ ਸੁੱਕਦੀਆਂ ਨਹੀਂ ਜੀ, ਤਾਂ ਕਾਰਨ ਆਪਾਂ ਅਤੇ ਸਬਜ਼ੀ ਤਾਂ ਜਦੋਂ ਵੀ ਬਣਾਈ ਦੀ ਤੋੜ ਕੇ ਤਾਂ ਬਣਾਈ ਦੀ, ਪਰ ਉਹ ਹੈ ਨਾ ਉਹ ਗੋਲ ਜਿਹੀ ਬਣਾ ਦਿੰਦੇ ਆ ਅਤੇ ਵਿੱਚ ਅੰਗੂਠਾ ਜਿਹਾ ਲਾ ਦਿੰਦੇ ਆ, ਅਤੇ ਉਹੋ ਜਿਹਾ ਵੀ ਆਕਾਰ ਦਿੱਤਾ ਜਾ ਸਕਦਾ, ਪਰ ਇਹ ਆ ਵੀ ਉਹ ਹੁਣ ਸੁੱਕਦੀ ਨਹੀਂ, ਤਾਂ ਕਰਕੇ ਉਹ ਆਕਾਰ ਨਹੀਂ ਜੀ ਦਿੱਤਾ।
ਹੁਣ ਧੁੱਪ ਘੱਟ ਉਹ ਵੀ ਤੋੜ ਕੇ ਹੀ ਬਣਾਉਣੀ ਪੈਂਦੀ ਫਿਰ ਵੀ।
ਅਤੇ ਹੁਣ ਇਹ ਆਮ ਦੂਜੀਆਂ ਵੜੀਆਂ ਤਰ੍ਹਾਂ ਹੀ ਆਪਾਂ ਰੱਖ ਲਿਆ ਜੀ, ਅਤੇ ਇਹ ਬਹੁਤ ਵਧੀਆ ਬਣਦੀ ਹੈ ਜੀ।
ਹੋਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ।
ਹਾਂਜੀ।
ਵੀਡੀਓ ਨੂੰ ਲਾਈਕ ਸ਼ੇਅਰ ਕਰੋ।
ਠੀਕ ਆ ਜੀ।
ਘੰਟੀ ਦਾ ਬਟਨ ਦਬਾ ਦਿਆ ਕਰੋ।
ਓਕੇ ਜੀ, ਜੇ ਹੋਰ ਵੀ ਵੀਡੀਓ ਪਾਈਏ ਤਾਂ ਤੁਹਾਡੇ ਘਰ ਤੱਕ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।